ਇਲਾਕੇ ਦੇ ਵਿੱਚ ਅੱਜ ਹਨੇਰੀ ਆ ਗਈ ਏ, ਬਹੁਤ ਜ਼ਿਆਦਾ ਹਨੇਰੀ ਹੈ। ਮੀਂਹ ਘੱਟ ਤੇ ਹਨੇਰੀ ਜ਼ਿਆਦਾ ਬਹੁਤ। ਵੇਖੋ ਕਿੱਡੇ ਰੁੱਖਾਂ ਦੀਆਂ ਬੋਦੀਆਂ ਜਿਹੜੀਆਂ ਝੁਕ ਕੇ ਥੱਲੇ ਨੂੰ ਲੱਗਣ ਨੂੰ ਤਿਆਰ ਹੋਈਆਂ ਜੀ। ਆਹ ਵੇਖੋ ਜਾਮਨੂਆਂ ਦਾ ਬੂਟਾ। ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅੱਜ ਤੇਜ਼ ਹਵਾਵਾਂ, ਹਨੇਰੀ, ਛੋਟਾ ਤੂਫਾਨ ਕਹਿ ਸਕਦੇ ਆ ਵੀ ਤੂਫਾਨ ਦੀ ਤਰ੍ਹਾਂ ਹਨੇਰੀਆਂ ਅੱਜ ਕੱਲ੍ਹ ਜਿਹੜੀਆਂ ਆਉਂਦੀਆਂ ਨਾ, ਤੂਫਾਨ ਹੀ ਹਿਸਾਬ ਕਿਤਾਬ ਨਾਲ ਆਉਂਦੀਆਂ ਵੀ ਨੁਕਸਾਨ ਕਰਨ ਦੇ ਹਾਲਾਤਾਂ ਨਾਲ ਆਉਂਦੀਆਂ, ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਜੀ। ਆਹ ਦੇਖ ਸਕਦੇ ਆ ਕਿਵੇਂ ਅਮਰੂਦਾਂ ਦੇ ਪੱਤੇ, ਇੱਧਰ ਜਾਮਨੂਆਂ ਦੇ ਪੱਤੇ ਵੇਖੋ ਕਿੰਨੀ ਜ਼ਿਆਦਾ ਸਪੀਡ ਦੇ ਨਾਲ, ਹਨਾ, ਬਹੁਤ ਤੇਜ਼ ਹਵਾ ਚੱਲਦੀ ਹੈ ਜੀ। ਠੀਕ ਆ ਬਾਈ ਜੀ, ਦੱਸੋ ਹੋਰ ਕਿਹੜੇ ਇਲਾਕਿਆਂ ਦੇ ਵਿੱਚ ਕਿਹੜਾ। ਵੇਖੋ, बहुत आंधी तेज आ रही है जी, आंधी तूफान कह सकते हैं इसको। देखो अमरूदों के पेड़, पेड़ों के टाहन कैसे टूटने के लिए तैयार हो चुके हैं जी। बहुत गंभीर मौसम, इतनी तेज आंधी आ रही है जी। ठीक है भाई जी, सहम का माहौल बना हुआ है जी। इतनी आंधी में कितना नुकसान होगा, कितने खंबे, कितने पेड़ टूटेंगे जी। बारिश से लोग खुश थे, पर इस आंधी का परहेज होना चाहिए। नहीं किसी गांव में आंधी आनी चाहिए, इतनी ਹਨੇਰੀ आना चाहिए। चलो, बारिश थोड़ा हुआ था कल, बढ़िया मौसम था, ਵਧੀਆ ਮੌਸਮ ਸੀ, ਆਨੰਦ ਵਾਲਾ। ਬਾਕੀ ਹੋਰ ਕਿਹੜੀ ਕਿਹੜੀ जगह और कौन से इलाकों में इतनी तेज ਹਨੇਰੀ आंधी आई है, कोई नुकसान? ओ भाई जी, ਵੇਖੋ पक्षी, इतनी ਹਨੇਰੀ में कबूतरबाजी करना बहुत मुश्किल हो जाता है जी कबूतरबाजां के लिए, ਕਿਉਂਕਿ ਉਹ ਬਾਜੀ ਛੱਡਦੇ ਆ ਸ਼ਾਮਾਂ ਨੂੰ ਜਦੋਂ ਉਤਰਦੇ ਆ ਕਬੂਤਰ ਨਾ, ਤਾਂ ਬਾਈ ਜੀ ਹਨੇਰੀ ਦੇ ਕਾਰਨ ਸਾਰੀ ਬਾਜੀ ਖਰਾਬ ਹੋ ਜਾਂਦੀ ਆ। ਠੀਕ ਹੈ ਬਾਈ ਜੀ, ਬਾਕੀ ਤੁਸੀਂ ਦੱਸੋ ਕੀ ਸੁਝਾਅ ਹੈ ਜੀ?